ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਸਮੇਂ ਤੋਂ ਜਿਸ ਤਰ੍ਹਾਂ ਦੇ ਨਾਲ ਹਿੰਦ ਪਾਕ ਜੰਗ ਦਾ ਮਾਹੌਲ ਭਖਿਆ ਹੋਇਆ ਸੀ, ਤੇ ਬਿਨਾਂ ਸ਼ੱਕ ਤੋਂ ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਜਿਸ ਤਰ੍ਹਾਂ ਦਾ ਮਾਹੌਲ ਸੋਸ਼ਲ ਮੀਡੀਆ ਚੈਨਲਾਂ ਦੇ ਉੱਪਰ ਜਾਂ ਜੰਗ ਦਾ ਜਿਹੜਾ ਮਾਹੌਲ ਸਟੂਡੀਓ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ, ਲੋਕਾਂ ਨੂੰ ਵਿਖਾਇਆ ਜਾ ਰਿਹਾ ਸੀ, ਜਾਂ ਫਿਰ ਜਿਸ ਤਰ੍ਹਾਂ ਦੀ ਪੀਲੀ ਪੱਤਰਕਾਰੀ ਕੀਤੀ ਜਾ ਰਹੀ ਸੀ, ਉਹ ਜ਼ਮੀਨੀ ਹਕੀਕਤ ਤੋਂ ਕੋਹਾਂ ਦੂਰ ਸੀ। ਕੁਝ ਅੰਸ਼ਾਂ ਨੂੰ ਅਸੀਂ ਸੋਹਣ ਦਾ ਯਤਨ ਵੀ ਕੀਤਾ ਸੀ ਕਿ ਜ਼ਮੀਨੀ ਹਕੀਕਤ ਅਤੇ ਜਮਨਾ ਪਾਰ ਦੀ ਪੱਤਰਕਾਰੀ ਦੇ ਵਿੱਚ ਬਹੁਤ ਅੰਤਰ ਹੈ। ਸਟੂਡੀਓ ਦੇ ਅੰਦਰ ਲੜੀ ਜਾ ਰਹੀ ਜੰਗ ਦੇ ਹਾਲਾਤ ਹੋਰ ਨੇ ਤੇ ਜ਼ਮੀਨੀ ਹਾਲਾਤ ਜਿਹੜੇ ਨੇ ਉਹ ਬਹੁਤ ਵੱਖਰੇ ਨੇ। ਸੋ ਮੀਡੀਆ ਦੀ ਇਸ ਗੈਰ ਮਿਆਰੀ ਪੱਤਰਕਾਰੀ ਨੂੰ ਤਾਂ ਇੱਕ ਤਰ੍ਹਾਂ ਦੇ ਨਾਲ ਇੰਬੈਡਡ ਜਰਨਲਿਜ਼ਮ ਜਾਂ ਫਿਰ ਪੀਲੀ ਪੱਤਰਕਾਰੀ ਦਾ ਨਾਮ ਦਿੱਤਾ ਜਾ ਸਕਦਾ ਹੈ। ਪਰ ਜਦੋਂ ਉਸ ਪੀਲੀ ਪੱਤਰਕਾਰੀ ਦੇ ਵੱਲੋਂ ਪੇਸ਼ ਕੀਤੇ ਜਾਂਦੇ ਅੰਸ਼ਾਂ ਅਤੇ ਤੱਥਾਂ ਦਾ ਨਿਚੋੜ ਕੱਢਣਾ ਹੁੰਦਾ ਸੀ, ਤਾਂ ਕਿਤੇ ਨਾ ਕਿਤੇ ਆਮ ਸੁਹਿਰਦ ਤੇ ਸੂਝਵਾਨ ਦਰਸ਼ਕ ਤੇ ਸਰੋਤੇ ਤੇ ਇੱਥੋਂ ਤੱਕ ਪਾਠਕ ਦਾ ਕਿਤੇ ਨਾ ਕਿਤੇ ਇਹੀ ਯਤਨ ਹੁੰਦਾ ਸੀ ਕਿ ਜਿਹੜੀ ਆਰਮੀ ਦੇ ਜਾਂ ਮਿਲਟਰੀ ਦੇ ਜਿਹੜੇ ਵੱਡੇ ਆਫੀਸਰ ਨੇ, ਜਦੋਂ ਜੰਗ ਦੇ ਬਾਰੇ ਉਹਨਾਂ ਦੇ ਵੱਲੋਂ ਪ੍ਰੈਸ ਨੂੰ ਕੋਈ ਬਰੀਫਿੰਗ ਕੀਤੀ ਜਾਂਦੀ ਹੈ, ਤਾਂ ਉਹ ਬਹੁਤ ਹੀ ਸਿੱਕੇਬੰਦ ਅਤੇ ਅਸਲੀਅਤ ਤੇ ਤੱਥਾਂ ਦੇ ਨਾਲ ਭਰਪੂਰ ਹੁੰਦੀ ਹੈ। ਪਰ ਇਸ ਵਾਰੀ ਇੱਕ ਵੱਖਰਾ ਵਰਤਾਰਾ ਵਾਪਰਿਆ ਕਿ ਜਿਹੜੇ ਸਾਡੇ ਵੱਡੇ ਤੇ ਜ਼ਿੰਮੇਵਾਰ ਫੌਜ ਦੇ ਅਧਿਕਾਰੀ ਨੇ, ਉਹਨਾਂ ਨੇ ਵੀ ਤੱਥ ਰਹਿਤ, ਹਕੀਕਤ ਤੋਂ ਰਹਿਤ ਤੇ ਇੱਥੋਂ ਤੱਕ ਕਿ ਅਸਲੀਅਤ ਤੋਂ ਕੋਹਾਂ ਦੂਰ ਬਿਆਨਬਾਜ਼ੀ ਕੀਤੀ ਹੈ। ਤੋ ਸੋ ਕਿਤੇ ਨਾ ਕਿਤੇ ਫਿਰ ਬੰਦਾ ਸੋਚਦਾ ਹੈ ਕਿ ਜਿਹੜੇ ਪੀਲੀ ਪੱਤਰਕਾਰੀ ਵਾਲੇ ਅਜਿਹੇ ਚੈਨਲ ਸੀ, ਉਹਨਾਂ ਨੂੰ ਤਾਂ ਅਸੀਂ ਕਹਿ ਸਕਦੇ ਹਾਂ ਕਿ ਲਾਈਕ ਤੇ ਵਿਊ ਦੀ ਖੇਡ ਦੇ ਵਿੱਚ ਇਵੇਂ ਦੀ ਭੜਕਾਊ ਬਿਆਨਬਾਜ਼ੀ ਕਰਦੇ ਨੇ, ਪਰ ਜਦੋਂ ਫੌਜ ਦੇ ਜ਼ਿੰਮੇਦਾਰ ਅਫਸਰ ਹੀ ਇਵੇਂ ਦੀ ਬਿਆਨਬਾਜ਼ੀ ਕਰਦੇ ਨੇ, ਫਿਰ ਉਹਨਾਂ ਨੂੰ ਕਿਸ ਖਾਤੇ ਵਿੱਚ ਪਾਇਆ ਜਾਵੇ। ਪਿਛਲੇ ਸਮੇਂ ਵਿੱਚ ਜਿਹੜੇ ਇਹ ਪੀਲੀ ਪੱਤਰਕਾਰੀ ਵਾਲੇ ਮੀਡੀਆ ਦੇ ਵੱਲੋਂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਗਈ ਅਤੇ ਪੱਤਰਕਾਰੀ ਨੂੰ ਅਸੀਂ ਅਕਸਰ ਇਹ ਕਹਿ ਕੇ ਨਿੰਦਦੇ ਸੀ ਕਿ ਅਜਿਹੇ ਜੰਗੀ ਮਾਹੌਲ ਦੇ ਵਿੱਚ ਲੋਕਾਂ ਨੂੰ ਹੌਸਲਾ ਤੇ ਲੋਕਾਂ ਨੂੰ ਅਸਲ ਜਾਣਕਾਰੀ ਦਿੱਤੀ ਜਾਂਦੀ ਹੈ, ਪਰ ਅਜਿਹੇ ਚੈਨਲਾਂ ਦੇ ਵੱਲੋਂ ਲੋਕਾਂ ਦੇ ਵਿੱਚ ਭੜਕਾਊਪਨ ਤੇ ਬਿਨਾਂ ਮਤਲਬ ਦੀ ਜਿਹੜੀ ਕਿਸੇ ਨਾ ਕਿਸੇ ਰੂਪ ਦੇ ਜਿਹਨੂੰ ਤੁਸੀਂ ਕਹਿ ਸਕਦੇ ਆ ਕਿ ਇੱਕ ਤਰ੍ਹਾਂ ਦੇ ਨਾਲ ਭੜਕਾਹਟ ਤੇ ਉਤੇਜਨਾ ਜਿਹੜੀ ਹੈ ਉਹ ਜਾਗਰੂਕ ਕੀਤੀ ਜਾ ਰਹੀ ਸੀ। ਫੌਜੀ ਅਧਿਕਾਰੀਆਂ ਦੇ ਵੱਲੋਂ ਜਿਸ ਤਰ੍ਹਾਂ ਦੀ ਬਾਅਦ ਦੇ ਵਿੱਚ ਕਹਿ ਸਕਦੇ ਹੋ ਕਿ ਜਾਣਕਾਰੀ ਇਸੇ ਤਰ੍ਹਾਂ ਦੇ ਸੋਸ਼ਲ ਮੀਡੀਆ ਚੈਨਲਾਂ ਨੂੰ ਦਿੱਤੀ ਗਈ, ਖਾਸ ਕਰਕੇ ਇੱਕ ਬਹੁਤ ਹੀ ਉੱਚ ਦਰਜੇ ਦੇ ਅਫਸਰ ਦੇ ਵੱਲੋਂ, ਤਾਂ ਉਹਨੂੰ ਸੁਣ ਕੇ ਵੇਖ ਕੇ ਬਹੁਤ ਹੀ ਅਫਸੋਸ ਹੋਇਆ ਕਿ ਇਹ ਵੀ ਉਸੇ ਰਾਹ ਹੀ ਤੁਰ ਪਏ ਜਿਸ ਰਾਹ ਸੋਸ਼ਲ ਮੀਡੀਆ ਤੁਰਿਆ ਹੋਇਆ ਸੀ। ਤਾਂ ਹੁਣ ਤਾਂ ਇਹੀ ਕਿਹਾ ਜਾ ਸਕਦਾ ਹੈ, ਜਿਸ ਤਰ੍ਹਾਂ ਇੱਕ ਬੜੀ ਮਸ਼ਹੂਰ ਕਹਾਵਤ ਹੈ ਕਿ ਕਾਬੇ ਵਿੱਚੋਂ ਕੁਫਰ ਉੱਠੇਗਾ ਤਾਂ ਇਸਲਾਮ ਕਿੱਧਰ ਜਾਵੇਗਾ। ਘਟਨਾ ਦਾ ਅਸਲ ਤੱਥ ਉਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਕਿ ਇੱਕ ਫੌਜੀ ਅਧਿਕਾਰੀ ਮੇਜਰ ਜਨਰਲ ਕਾਰਤਿਕ ਸੇਸ਼ਾਦਰੀ ਨੇ ਏਅਰ ਡਿਫੈਂਸ ਸਿਸਟਮ ਦੇ ਨਾਲ ਸੰਬੰਧਿਤ ਪ੍ਰੈਸ ਨੂੰ ਇੱਕ ਜਾਣਕਾਰੀ ਦਿੱਤੀ। ਕੋਈ ਸ਼ੱਕ ਨਹੀਂ ਕਿ ਬੇਸ਼ੱਕ ਉਹ ਜਿਹੜੀ ਜਾਣਕਾਰੀ ਹੈ ਉਹ ਕਾਫੀ ਹੱਦ ਤੱਕ ਤੱਥਾਂ ਦੇ ਨਾਲ ਜਾਂ ਫਿਰ ਜਿਹੜਾ ਉਹਨਾਂ ਦਾ ਏਅਰ ਡਿਫੈਂਸ ਸਿਸਟਮ ਹੈ ਉਹਦੀ ਜਾਣਕਾਰੀ ਦੇ ਨਾਲ ਭਰਪੂਰ ਸੀ। ਬਕਾਇਦਾ ਤੌਰ ਤੇ ਇੱਕ ਵਧੀਆ ਪ੍ਰੈਜੈਂਟੇਸ਼ਨ ਜਿਹੜੀ ਸੀ ਉਹ ਮੀਡੀਆ ਦੇ ਵਿੱਚ ਦਿੱਤੀ ਗਈ ਤੇ ਉਹਦੇ ਵਿੱਚ ਇਹ ਗੱਲਾਂ ਵੀ ਸਾਂਝੀਆਂ ਕੀਤੀਆਂ ਗਈਆਂ ਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਸੰਭਾਵੀ ਹਮਲਾ ਸੀ ਜਾਂ ਜਿਸ ਤਰ੍ਹਾਂ ਦੇ ਡਰੋਨ ਦੇ ਤੇ ਮਿਜ਼ਾਈਲ ਦੇ ਹਮਲੇ ਕੀਤੇ ਗਏ, ਉਹਦੇ ਮੱਦੇਨਜ਼ਰ ਸਾਡੀਆਂ ਤਿਆਰੀਆਂ ਕੀ ਸੀ। ਨਾਲ ਇਹ ਵੀ ਖਦਸ਼ਾ ਜ਼ਾਹਿਰ ਕੀਤਾ ਗਿਆ ਕਿ ਬੇਸ਼ੱਕ ਜਿਹੜੇ ਸੈਨਿਕ ਟਿਕਾਣੇ ਸੀ ਉਹ ਪਾਕਿਸਤਾਨੀ ਫੌਜ ਦੇ ਨਿਸ਼ਾਨਿਆਂ ਤੇ ਤੋਂ ਕੋਹਾਂ ਦੂਰ ਸਨ, ਜਾਂ ਫਿਰ ਕਹਿ ਸਕਦੇ ਹਾਂ ਕਿ ਉਹਨਾਂ ਦੇ ਉੱਪਰ ਹਮਲਾ ਤਾਂ ਇੰਨਾ ਸੰਭਵ ਨਹੀਂ ਸੀ, ਪਰ ਫਿਰ ਵੀ ਫੌਜ ਨੂੰ ਖਦਸ਼ਾ ਸੀ ਕਿ ਆਮ ਲੋਕਾਂ ਦੇ ਉੱਪਰ ਜਾਂ ਧਾਰਮਿਕ ਸਥਾਨਾਂ ਦੇ ਉੱਪਰ ਜਿਹੜਾ ਉਹਨਾਂ ਦੀ ਫੌਜ ਦੇ ਵੱਲੋਂ ਡਰੋਨ ਜਾਂ ਮਿਜ਼ਾਈਲ ਹਮਲਾ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਉਸ ਨੇ ਅਧਿਕਾਰੀ ਨੇ ਆਪਣੇ ਏਅਰ ਡਿਫੈਂਸ ਸਿਸਟਮ ਦੇ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਉਸ ਦੀ ਜ਼ਿੰਮੇਵਾਰੀ ਹੋਣ ਕਰਕੇ ਸਾਨੂੰ ਸ਼ੱਕ ਸੀ ਕਿ ਅੰਮ੍ਰਿਤਸਰ ਦੇ ਰਿਹਾਇਸ਼ੀ ਇਲਾਕੇ ਜਾਂ ਫਿਰ ਧਾਰਮਿਕ ਸਥਾਨ, ਖਾਸ ਕਰਕੇ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ ਜਾਂ ਫਿਰ ਨਿਸ਼ਾਨਾ ਬਣਾਉਣ ਦਾ ਯਤਨ ਕੀਤਾ ਗਿਆ। ਇਹ ਇੱਕ ਖਦਸ਼ਾ ਸੀ ਔਰ ਜੰਗ ਦੇ ਵਿੱਚ ਇਸ ਤਰ੍ਹਾਂ ਵਾਪਰਦਾ ਹੈ ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਜਾਂ ਫਿਰ ਕਹਿ ਸਕਦੇ ਹੋ ਕਿ ਸੰਭਵ ਮੰਨਿਆ ਜਾ ਸਕਦਾ ਹੈ ਕਿ ਕੁਝ ਡਰੋਨ ਸ਼ਹਿਰ ਦੇ ਉੱਪਰੋਂ ਦੀ ਲੰਘੇ ਹੋਣਗੇ ਜਾਂ ਫਿਰ ਉਹ ਤਬਾਹ ਵੀ ਕੀਤੇ ਹੋ ਸਕਦੇ ਨੇ। ਤਾਂ ਇਹ ਜਿਹੜਾ ਦਾਅਵਾ ਵਾ ਕਾਫੀ ਹੱਦ ਤੱਕ ਮੰਨਿਆ ਜਾ ਸਕਦਾ ਇੱਕ ਫੌਜੀ ਬਰੀਫਿੰਗ ਤੋਂ ਜਾਇਜ਼ ਹੋ ਸਕਦਾ। ਪਰ ਵੀਹ ਮਈ ਵੀਹ ਸੌ ਪੱਚੀ ਦੀ ਹਿੰਦੁਸਤਾਨ ਟਾਈਮਸ ਦੇ ਵਿੱਚ ਇੱਕ ਵਿਸਥਾਰ ਸਹਿਤ ਲੇਖ ਜਿਹੜਾ ਇਹਦੇ ਬਾਰੇ ਪੜ੍ਹਿਆ ਜਾ ਸਕਦਾ ਹੈ। ਪਰ ਉਸੇ ਦਿਨ ਹੀ ਲੈਫਟੀਨੈਂਟ ਜਨਰਲ ਸਮਰ ਇਵਾਨ ਇੰਟਰਵਿਊ ਦਿੰਦੇ ਨੇ ਇੱਕ ਸੋਸ਼ਲ ਮੀਡੀਆ ਚੈਨਲ ਦੇ ਉੱਪਰ। ਸੋ ਉਹ ਜਿਹੜੀ ਵੀਡੀਓ ਪ੍ਰੈਜੈਂਟੇਸ਼ਨ ਹੈ ਜਿੱਥੇ ਵਿੱਚ ਉਹ ਗੱਲਬਾਤ ਕਰਦੇ ਕਹਿੰਦੇ ਨੇ ਉਸ ਮੀਡੀਆ ਦੇ ਜਾਂ ਉਸ ਚੈਨਲ ਦੇ ਉੱਪਰ ਬੈਠੇ ਹੋਏ ਪੱਤਰਕਾਰ ਦੇ ਨਾਲ ਕਿ ਕਾਰਤਿਕ ਨੇ ਇੱਕ ਪੱਖ ਰੱਖਿਆ ਹੈ, ਉਹ ਪੱਖ ਉਹੀ ਸੀ ਕਿ ਅੰਮ੍ਰਿਤਸਰ ਦੇ ਉੱਪਰ ਜਾਂ ਅੰਮ੍ਰਿਤਸਰ ਦੇ ਧਾਰਮਿਕ ਸਥਾਨਾਂ ਦੇ ਉੱਪਰ ਸੰਭਾਵੀ ਹਮਲਾ ਹੋ ਸਕਦਾ ਹੈ। ਪਰ ਉਹ ਕਹਿੰਦੇ ਨੇ ਕਿ ਅਸਲੀਅਤ ਇਹ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਦੇ ਨਾਲ ਸੰਪਰਕ ਪੈਦਾ ਕੀਤਾ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਇਸ ਜਗ੍ਹਾ ਦੇ ਉੱਪਰ ਹਮਲਾ ਹੋਣ ਦਾ ਜ਼ਿਆਦਾ ਖਤਰਾ ਹੈ ਤੇ ਇਸ ਕਰਕੇ ਇਸ ਜਗ੍ਹਾ ਦੇ ਉੱਪਰ ਏਅਰ ਡਿਫੈਂਸ ਸਿਸਟਮ ਜਿਹੜਾ ਉਹਨੂੰ ਡਿਪਲਾਈ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਸੋ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਫੌਜ ਦੇ ਵੱਲੋਂ ਇਹ ਜਿਹੜੀ ਮੰਗ ਸੀ ਉਸ ਨੂੰ ਸਵੀਕਾਰ ਕੀਤਾ। ਬਕਾਇਦਾ ਤੌਰ ਦੇ ਉੱਪਰ ਬਲੈਕ ਆਊਟ ਕੀਤੀ ਗਈ, ਭਾਵ ਕਿ ਦਰਬਾਰ ਸਾਹਿਬ ਦੀਆਂ ਜਿਹੜੀਆਂ ਬੱਤੀਆਂ ਸੀ ਉਹ ਬੰਦ ਕੀਤੀਆਂ ਗਈਆਂ। ਇਹ ਬੜੀ ਲੰਬੀ ਵਾਰਤਾਲਾਪ ਹੈ, ਤੁਸੀਂ ਮੀਡੀਆ ਦੇ ਉੱਪਰ ਸੁਣ ਸਕਦੇ ਹੋ ਕਿ ਬੱਤੀਆਂ ਜਿਹੜੀਆਂ ਸੀ ਉਹ ਬੰਦ ਕੀਤੀਆਂ ਗਈਆਂ ਤੇ ਦਰਬਾਰ ਸਾਹਿਬ ਦੇ ਪਰਿਸਰ ਦੇ ਵਿੱਚ Air Defence System ਜਿਹੜਾ ਸੀ, ਜਿਹੜਾ ਹਵਾ ਤੋਂ ਆਉਣ ਵਾਲੀ ਕਿਸੇ ਵੀ ਤਰ੍ਹਾਂ ਦੀ ਦੁਸ਼ਮਣ ਦੇ ਡਰੋਨ ਜਾਂ ਮਿਜ਼ਾਈਲ ਨੂੰ ਹਵਾ ਦੇ ਵਿੱਚ ਹੀ ਖਤਮ ਕਰ ਦਿੱਤਾ ਜਾਂਦਾ ਹੈ, ਉਸ ਨੂੰ ਉਸ ਜਗ੍ਹਾ ਦੇ ਉੱਪਰ ਤੈਨਾਤ ਕੀਤਾ ਗਿਆ। ਤੇ ਨਾਲ ਹੀ ਇਹ ਕਹਿੰਦਾ ਕਿ ਲੰਮੇ ਸਮੇਂ ਬਾਅਦ ਸ਼ਾਇਦ ਪਹਿਲੀ ਵਾਰ ਦਰਬਾਰ ਸਾਹਿਬ ਦੀਆਂ ਜਿਹੜੀਆਂ ਬੱਤੀਆਂ ਸੀ ਉਹ ਬੰਦ ਹੋਈਆਂ ਨੇ। ਸੋ ਇਹ ਜਾਣਕਾਰੀ ਜਦੋਂ ਮੀਡੀਆ ਦੇ ਵਿੱਚ ਆਈ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਇਸ ਗੱਲ ਨੂੰ ਜਾਣਨ ਦਾ ਤੇ ਖਾਸ ਕਰਕੇ ਸੱਚਾਈ ਜਾਣਨ ਦਾ ਜਿਹੜਾ ਸੀਗਾ ਉਹ ਮਾਦਾ ਜ਼ਰੂਰ ਪ੍ਰਗਟ ਹੋਇਆ, ਜਾਂ ਲੋਕਾਂ ਦੇ ਅੰਦਰ ਇੱਕ ਉਤਸੁਕਤਾ ਜਿਹੜੀ ਸੀ ਉਹ ਪ੍ਰਗਟ ਹੋਈ, ਕਿਉਂਕਿ ਉਹਦੇ ਵਿੱਚੋਂ ਕਹਿ ਰਿਹਾ ਸੀ ਕਿ ਹਨੇਰੇ ਦੇ ਵਿੱਚ ਜਦੋਂ ਦਰਬਾਰ ਸਾਹਿਬ ਦੀਆਂ ਬੱਤੀਆਂ ਬੰਦ ਹੋ ਗਈਆਂ ਤੇ ਦੁਸ਼ਮਣ ਦੇ ਵੱਲੋਂ ਜਿਹੜੇ ਡਰੋਨ ਆ ਰਹੇ ਸੀ ਉਹਨਾਂ ਦੀ ਸ਼ਨਾਖਤ ਕਰਨੀ ਬੜੀ ਸੌਖੀ ਸੀ ਤੇ ਉਹੋ ਹੀ ਜਿਹੜੇ ਡਰੋਨ ਜਿਹੜੇ ਸੀਗੇ ਉਹਨਾਂ ਨੂੰ ਹਵਾ ਦੇ ਵਿੱਚ ਖਤਮ ਕੀਤਾ ਗਿਆ। ਤੇ ਇਹ ਜਿਹੜੀ ਬਲੈਕ ਆਊਟ ਤੇ Air Defence System ਦੀ ਜਿਹੜੀ ਡਿਪਲੋਇਮੈਂਟ ਦਰਬਾਰ ਸਾਹਿਬ ਪਰਿਸਰ ਦੇ ਵਿੱਚ ਹੋਈ, ਸਾਰਾ ਇਹਦੇ ਕਰਕੇ ਹੀ ਸੰਭਵ ਹੋਇਆ। ਭਾਵੇਂ ਕਿ ਜਿਹੜੀ ਦਰਬਾਰ ਸਾਹਿਬ ਦੀ ਬਲੈਕ ਆਊਟ ਕੀਤੀ ਗਈ ਉਹਦੇ ਬਾਰੇ ਸਾਡੇ ਸੁਹਿਰਦ ਪੰਥਕ ਵਿਦਵਾਨਾਂ ਦੀ ਰਾਏ ਜਿਹੜੀ ਆ ਉਹ ਇੱਕ ਵੱਖਰੀ ਹੈ, ਪਰ ਫਿਲਹਾਲ ਉਹ ਇਸ ਚਰਚਾ ਦਾ ਵਿਸ਼ਾ ਨਹੀਂ ਹੈ। ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਿੱਖਾਂ ਦੇ ਅੰਦਰ ਉਹ ਇੱਕ ਚਰਚਾ ਛਿੜੀ ਹੋਈ ਸੀ। ਸੋ ਦਰਬਾਰ ਸਾਹਿਬ ਦੇ ਅੰਦਰ ਜਿਹੜਾ Air Defence System ਜਿਹੜਾ ਉਹਨੂੰ ਸਥਾਪਿਤ ਕਰਨਾ ਤਾਂ ਖੁਦ ਹਮਲੇ ਨੂੰ ਸੱਦਾ ਦੇਣਾ ਹੈ, ਇਹ ਗੱਲ ਬੜੀ ਸਪਸ਼ਟ ਹੈ। ਕਿਉਂਕਿ ਖਾਸ ਕਰਕੇ ਜਦੋਂ ਆਉਣ ਵਾਲਾ ਹੁਣ ਮਹੀਨਾ ਜੂਨ ਤੇ ਜੂਨ ਉੱਨੀ ਸੌ ਚੁਰਾਸੀ ਦਾ ਅਸੀਂ ਸਾਰੇ ਕਿਸੇ ਨਾ ਕਿਸੇ ਰੂਪ ਚ ਘੱਲੂਘਾਰੇ ਦਿਵਸ ਦੀ ਯਾਦ ਮਨਾਉਂਦੇ ਹਾਂ, ਤਾਂ ਉਹਦੇ ਵਿੱਚ ਜਿਹੜੇ ਇਹੀ ਸਿੱਖ ਵਿਰੋਧੀ ਚੈਨਲ ਨੇ ਉਹ ਚੀਕ ਚੀਕ ਕੇ ਇਹ ਗੱਲ ਕਹਿੰਦੇ ਨੇ ਕਿ ਦਰਬਾਰ ਸਾਹਿਬ ਦੀ ਰੱਖਿਆ ਦਾ ਪ੍ਰਬੰਧ ਅੰਦਰ ਵਾਲੇ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਖਾੜਕੂ ਸੀ ਉਹਨਾਂ ਵੱਲੋਂ ਕੀਤਾ ਗਿਆ, ਤਾਂ ਫੌਜ ਨੂੰ ਹਮਲਾ ਕਰਨ ਦਾ ਮੌਕਾ ਮਿਲਿਆ। ਹੁਣ ਜਦੋਂ ਤੁਸੀਂ ਵਿਰੋਧੀ ਦੇਸ਼ ਦੀ ਜੰਗ ਦੇ ਵਿੱਚ ਦਰਬਾਰ ਸਾਹਿਬ ਨੂੰ ਰੱਖਿਆਤਮਕ ਨੀਤੀ ਦੇ ਹਿਸਾਬ ਦੇ ਨਾਲ ਵਰਤੋਗੇ ਤਾਂ ਕੀ ਵਿਰੋਧੀ ਦੁਸ਼ਮਣ ਨੂੰ ਉਸ ਜਗ੍ਹਾ ਦੇ ਉੱਪਰ ਹਮਲਾ ਕਰਨ ਦਾ ਤੇ ਆਪਣਾ ਪੱਖ ਸੱਚਾਈ ਦੇ ਰੂਪ 'ਚ ਰੱਖਣ ਦਾ ਮੌਕਾ ਨਹੀਂ ਮਿਲੇਗਾ? ਦਰਬਾਰ ਸਾਹਿਬ ਨੂੰ ਅਜਿਹੀ ਫੌਜੀ ਰਣਨੀਤੀ ਦਾ ਹਿੱਸਾ ਬਣਾਇਆ ਹੀ ਨਹੀਂ ਜਾ ਸਕਦਾ। ਦੁਸ਼ਮਣ ਨੂੰ ਹਮਲਾ ਕਰਨ ਲਈ ਉਤੇਜਿਤ ਕਰਨਾ ਤੇ ਸੱਚੇ ਸਾਬਤ ਹੋਣ ਦਾ ਮੌਕਾ ਦੇਣਾ ਹੁੰਦਾ ਹੈ ਕਿ ਜਦੋਂ ਤੁਸੀਂ ਇਵੇਂ ਦੀ ਗੱਲ ਕਰਦੇ ਹੋ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਸੀ ਉਹ ਫੌਜ ਦੇ ਵੱਲੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੱਖਿਆਤਮਕ ਪ੍ਰਣਾਲੀ ਜਿਹੜੀ ਹੈ ਉਹ ਸਥਾਪਿਤ ਕੀਤੀ ਗਈ। ਸੋ ਇਸ ਖਬਰਾਂ ਦੇ ਉੱਪਰ ਸਿੱਖਾਂ ਨੇ ਤੇ ਪੰਜਾਬੀ ਮੀਡੀਆ ਦੇ ਵਿੱਚ ਖਾਸ ਕਰਕੇ ਕਾਫੀ ਚਰਚਾ ਨੇ ਜਨਮ ਲਿਆ। ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਅਧਿਕਾਰੀ ਦਾ ਸਭ ਤੋਂ ਪਹਿਲਾਂ ਮੀਡੀਆ ਦੇ ਵਿੱਚ ਬਿਆਨ ਆਇਆ ਕਿ ਦਰਬਾਰ ਸਾਹਿਬ ਦੇ ਵਿੱਚ ਅਜਿਹਾ ਕੁਝ ਨਹੀਂ ਵਾਪਰਿਆ ਤੇ ਕਿਸੇ ਵੀ ਦੇਸ਼ ਦੀ ਇਹ ਇੰਟੈਂਸ਼ਨ ਨਹੀਂ ਹੋ ਸਕਦੀ ਕਿ ਸਿੱਖਾਂ ਦਾ ਧਾਰਮਿਕ ਸਥਾਨ ਉਹਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਹਮਲਾ ਕੀਤਾ ਜਾਵੇ। ਇਹਦੇ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਬਿਆਨ, ਇਹਦੇ ਤੋਂ ਇਲਾਵਾ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਬਿਆਨ, ਸਹਾਇਕ ਮੁੱਖ ਗ੍ਰੰਥੀ ਸਰਦਾਰ ਅਮਰਜੀਤ ਸਿੰਘ ਜੀ ਦਾ ਬਿਆਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਬਿਆਨ। ਸੋ ਇਹ ਜਿਹੜੇ ਸਾਰੇ ਬਿਆਨ ਨੇ, ਇਹਨਾਂ ਦੇ ਮੱਦੇਨਜ਼ਰ ਇਸ ਸਾਰੇ ਵਰਤਾਰੇ ਨੂੰ ਘੋਖਣ ਦੀ ਲੋੜ ਹੈ, ਕਿਉਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਉਹਨਾਂ ਨੇ ਬੜਾ ਸਪਸ਼ਟ ਕਹਿ ਦਿੱਤਾ ਕਿ ਉਹ ਇਸ ਸਮੇਂ ਵਿਦੇਸ਼ ਦੇ ਵਿੱਚ ਕਿਸੇ ਦੌਰੇ ਦੇ ਉੱਪਰ ਸਨ ਤੇ ਉਹਨਾਂ ਦੇ ਨਾਲ ਕਿਸੇ ਅਧਿਕਾਰੀ ਦੇ ਵੱਲੋਂ ਜਾਂ ਫਿਰ ਕਿਸੇ ਵੀ ਸਰਕਾਰ ਦੇ ਵੱਲੋਂ ਐਸੀ ਚਰਚਾ ਜਾਂ ਐਸੀ ਮੰਗ ਨਹੀਂ ਹੋਈ ਜਿਹਦੇ ਵਿੱਚ ਇਹ ਗੱਲ ਕਹੀ ਹੋਵੇ ਕਿ ਦਰਬਾਰ ਸਾਹਿਬ ਦੇ ਅੰਦਰ ਕੋਈ ਇਸ ਤਰ੍ਹਾਂ ਦੇ ਨਾਲ ਹਵਾ ਦੇ ਵਿੱਚ ਦੁਸ਼ਮਣ ਦੀਆਂ ਕਿਸੇ ਵੀ ਹਮਲੇ ਨੂੰ ਮਾਰ ਕਰਨ ਵਾਲੀ ਜਿਹੜੀ ਰੱਖਿਆਤਮਕ ਪ੍ਰਣਾਲੀ ਹੈ ਉਸ ਨੂੰ ਸਥਾਪਿਤ ਕਰਨਾ। ਉਹਦੇ ਤੋਂ ਬਾਅਦ ਹਰਿਮੰਦਰ ਸਾਹਿਬ ਦੇ ਕਹਿ ਸਕਦੇ ਹੋ ਕਿ ਸਹਾਇਕ ਹੈੱਡ ਗ੍ਰੰਥੀ, ਮੀਤ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਨੇ ਬਹੁਤ ਹੀ ਵਿਸਥਾਰ ਦੇ ਵਿੱਚ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ ਬੇਸ਼ੱਕ ਫੌਜ ਦੇ ਅਧਿਕਾਰੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਦਰਬਾਰ ਸਾਹਿਬ ਦੀ ਜਿਹੜੀ ਕਹਿ ਸਕਦੇ ਹੋ ਕਿ ਬਾਹਰੀ ਰੋਸ਼ਨੀ ਆ ਉਸ ਨੂੰ ਬੰਦ ਕਰ ਦਿੱਤਾ ਜਾਵੇ। ਸੋ ਜਿਹੜੀ ਬਾਹਰੀ ਰੋਸ਼ਨੀ ਸੀ ਉਸ ਨੂੰ ਬੰਦ ਕਰ ਦਿੱਤਾ ਗਿਆ, ਪਰ ਜਿਸ ਜਗ੍ਹਾ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਮਰਕਾਸ਼ ਪ੍ਰਕਾਸ਼ ਤੇ ਹੋਰ ਜ਼ਰੂਰੀ ਮਰਿਆਦਾ ਨਿਭਾਈ ਜਾਣੀ ਸੀ ਉਸ ਜਗ੍ਹਾ ਦੀਆਂ ਬੱਤੀਆਂ ਬੰਦ ਨਹੀਂ ਕੀਤੀਆਂ ਗਈਆਂ। ਭਾਵ ਕਿ ਉਹ ਖਾਸ ਸਥਾਨ ਜਿੱਥੇ ਪ੍ਰਕਾਸ਼ ਦੀ ਲੋੜ ਸੀ ਉੱਥੇ ਕਿਸੇ ਤਰੀਕੇ ਦੇ ਨਾਲ ਕੋਈ ਬੱਤੀ ਬੰਦ ਨਹੀਂ ਕੀਤੀ ਗਈ। ਸੰਗਤ ਦੀ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਉਸੇ ਤਰ੍ਹਾਂ ਸੀ ਜਿਵੇਂ ਕਿ ਆਮ ਦਿਨਾਂ ਦੇ ਵਿੱਚ ਹੁੰਦੀ ਹੈ। ਲੰਗਰ ਤੇ ਬਾਕੀ ਸਾਰੀਆਂ ਸੇਵਾਵਾਂ ਜਿਹੜੀਆਂ ਜਾਰੀ ਸਨ। ਤੇ ਇਹ ਜਿਹੜਾ Air Defence System deploy ਕਰਨ ਦੀ ਗੱਲ ਫੌਜ ਦੇ ਇੱਕ ਵੱਡੇ ਅਧਿਕਾਰੀ ਦੇ ਵੱਲੋਂ ਕੀਤੀ ਗਈ ਹੈ, ਇਹਦੇ ਬਾਰੇ ਨਾ ਤੇ ਉਹਨਾਂ ਨੇ ਪੁੱਛਿਆ, ਨਾ ਹੀ ਇੱਥੇ ਕਿਸੇ ਤਰ੍ਹਾਂ ਦਾ ਕੋਈ Air Defence System ਜਿਹੜਾ ਸੀ ਉਹ ਸਥਾਪਿਤ ਕੀਤਾ ਗਿਆ ਜਾਂ ਡਿਪਲਾਈ ਕੀਤਾ ਗਿਆ। ਇਹ ਤਾਂ ਫੌਜੀ ਅਧਿਕਾਰੀ ਹੀ ਦੱਸ ਸਕਦੇ ਨੇ ਕਿ ਇੰਨਾ ਵੱਡਾ ਝੂਠ ਜਿਹੜਾ ਵਾ ਉਹ ਕਿਉਂ ਬੋਲਿਆ ਗਿਆ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਵੀ ਇਹ ਗੱਲ ਬੜੀ ਸਪਸ਼ਟ ਕੀਤੀ ਕਿ ਫੌਜ ਦੇ ਵੱਲੋਂ ਬਲੈਕ ਆਊਟ ਦੇ ਵਾਸਤੇ ਸੰਪਰਕ ਕੀਤਾ ਗਿਆ ਤੇ ਇਹਦੇ ਬਾਰੇ ਉਹਨਾਂ ਨੇ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਦੇ ਨਾਲ ਜਾਂ ਸਿੰਘ ਸਾਹਿਬ ਦੇ ਨਾਲ ਵਾਰਤਾਲਾਪ ਕਰਨ ਤੋਂ ਬਾਅਦ ਬਲੈਕ ਆਊਟ ਕਰਨ ਦੇ ਬਾਰੇ ਫੌਜ ਨੂੰ ਜਾਂ ਉਹਨਾਂ ਦੇ ਅਧਿਕਾਰੀਆਂ ਨੂੰ ਭਰੋਸਾ ਦਿੱਤਾ। ਸੰਗਤ ਬਹੁਤ ਸੀ, ਪਰ ਇਹ ਗੱਲ ਕਹਿਣੀ ਕਿ ਦਰਬਾਰ ਸਾਹਿਬ ਪਰਿਸਰ ਦੇ ਵਿੱਚ Air Defence System ਜਿਹੜਾ ਸੀ ਉਹ ਡਿਪਲੋਏ ਕੀਤਾ ਗਿਆ, ਇਹ ਬਿਲਕੁਲ ਗਲਤ ਬਿਆਨੀ ਹੈ। ਸੋ ਇਹ ਅਖਬਾਰਾਂ ਦੇ ਵਿੱਚ ਬਿਆਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਤੇ ਦਰਬਾਰ ਸਾਹਿਬ ਦੇ ਮੀਤ ਗ੍ਰੰਥੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਹੋਣਾਂ ਦਾ ਬੜਾ ਤਫਸੀਲ ਦੇ ਨਾਲ ਜਿਹੜਾ ਪੜ੍ਹਿਆ ਜਾ ਸਕਦਾ। ਹੁਣ ਇੱਕ ਬੜਾ ਵੱਡਾ ਨੁਕਤਾ ਜਿਹੜਾ ਹਰਜਿੰਦਰ ਸਿੰਘ ਧਾਮੀ ਚੁੱਕਦੇ ਨੇ ਕਿ ਦਰਬਾਰ ਸਾਹਿਬ ਦੇ ਵਿੱਚ ਸੰਗਤ ਆਮ ਦਿਨਾਂ ਵਾਂਗ ਆ ਰਹੀ ਸੀ ਤੇ ਜੇਕਰ ਦਰਬਾਰ ਸਾਹਿਬ ਪਰਿਸਰ ਦੇ ਵਿੱਚ ਫੌਜ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ Air Defence System deploy ਕੀਤਾ ਹੋਇਆ ਜਾਂ ਸਥਾਪਿਤ ਕੀਤਾ ਗਿਆ ਹੁੰਦਾ ਤਾਂ ਕੀ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਰਹੀ ਸੰਗਤ ਨੂੰ ਨਾ ਪਤਾ ਲੱਗਾ ਕਿ ਦਰਬਾਰ ਸਾਹਿਬ ਪਰਿਸਰ ਦੇ ਵਿੱਚ ਹਵਾਈ ਹਮਲੇ ਤੋਂ ਬਚਾਉਣ ਦੇ ਵਾਸਤੇ ਖਾਸ ਤਰ੍ਹਾਂ ਦੀਆਂ ਤੋਪਾਂ ਜਾਂ ਵਿਸ਼ੇਸ਼ ਜਿਹੜੀਆਂ ਮਿਜ਼ਾਈਲਾਂ ਨੇ ਉਹ ਬੇੜੀਆਂ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਇਹ ਬਿਆਨਬਾਜ਼ੀ ਜਿਹੜੀ ਬਿਲਕੁਲ ਝੂਠ ਹੈ। ਹੁਣ ਇਸ ਗੱਲ ਨੂੰ ਧਿਆਨ ਦੇ ਨਾਲ ਵਾਚੀਏ ਕਿ ਫੌਜ ਦਾ ਇੱਕ ਵੱਡਾ ਆਫੀਸਰ ਇਹ ਬਿਆਨ ਦੇ ਰਿਹਾ ਹੈ ਕਿ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਦੀ ਸਹਿਮਤੀ ਦੇ ਨਾਲ ਦਰਬਾਰ ਸਾਹਿਬ ਦੇ ਅੰਦਰ ਇਹ ਜਿਹੜਾ ਸੀਗਾ Air Defence System ਡਿਪਲੋਏ ਕੀਤਾ ਗਿਆ। ਜਦੋਂ ਇਸ ਸਾਰੀ ਬਿਆਨਬਾਜ਼ੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰੀ ਅਧਿਕਾਰੀਆਂ ਦੇ ਵੱਲੋਂ, ਪ੍ਰਧਾਨ ਦੇ ਵੱਲੋਂ, ਦਰਬਾਰ ਸਾਹਿਬ ਦੇ ਸਹਾਇਕ ਹੈੱਡ ਗ੍ਰੰਥੀ ਸਾਹਿਬਾਨ ਦੇ ਵੱਲੋਂ ਤੇ ਮੁੱਖ ਗ੍ਰੰਥੀ ਸਾਹਿਬਾਨ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਨਕਾਰ ਦਿੱਤਾ ਗਿਆ, ਤੇ ਉਹਦੇ ਤੋਂ ਬਾਅਦ ਅਫੀਸ਼ੀਅਲ ਤੌਰ ਤੇ ਫੌਜ ਨੂੰ ਜਿਹੜਾ ਸੀ ਇਹ ਬਿਆਨ ਜਾਰੀ ਕਰਨਾ ਪਿਆ ਕਿ some media reports circulating with respect to the deployment of air defense guns in Golden Temple. It is clarified that no air defense guns of any other air defense system were deployed within the premises of Sri Darbar Sahib. ਸੋ ਉਹਨਾਂ ਦੇ ਵੱਲੋਂ ਇਹ ਸਪਸ਼ਟ ਬਿਆਨ ਦਿੱਤਾ ਗਿਆ ਕਿ ਕੁਝ ਮੀਡੀਆ ਦੇ ਵਿੱਚ ਇਵੇਂ ਦੀਆਂ ਰਿਪੋਰਟਾਂ ਪ੍ਰਕਾਸ਼ਿਤ ਹੋ ਰਹੀਆਂ ਨੇ ਕਿ ਦਰਬਾਰ ਸਾਹਿਬ ਦੇ ਵਿੱਚ ਹਵਾਈ ਰੱਖਿਆ ਪ੍ਰਣਾਲੀ ਜਿਹੜੀ ਸੀ ਉਹ ਸਥਾਪਿਤ ਕੀਤੀ ਗਈ, ਪਰ ਸਾਡੇ ਵੱਲੋਂ ਇਹ ਸਪਸ਼ਟ ਤੇ ਸਾਫ਼ ਕੀਤਾ ਜਾਂਦਾ ਹੈ ਕਿ ਦਰਬਾਰ ਸਾਹਿਬ ਪਰਿਸਰ ਦੇ ਵਿੱਚ ਨਾ ਕੋਈ ਏਅਰ ਡਿਫੈਂਸ ਦੀਆਂ ਜਾਂ ਹਵਾਈ ਰੱਖਿਆ ਪ੍ਰਣਾਲੀ ਦੀਆਂ ਤੋਪਾਂ ਤੇ ਜਾਂ ਨਾ ਹੀ ਕੋਈ ਹੋਰ ਹਵਾਈ ਰੱਖਿਆ ਪ੍ਰਣਾਲੀ ਦਾ ਢਾਂਚਾ ਜਿਹੜਾ ਸੀ ਉਹ ਦਰਬਾਰ ਸਾਹਿਬ ਦੇ ਅੰਦਰ ਸਥਾਪਿਤ ਕੀਤਾ ਗਿਆ। ਪਰ ਪਹਿਲਾਂ ਇੱਕ ਵੱਡੇ ਅਧਿਕਾਰੀ ਦੇ ਵੱਲੋਂ ਬਿਆਨ ਦੇਣਾ, ਉਹਦੇ ਤੋਂ ਬਾਅਦ ਉਸ ਬਿਆਨ ਦਾ ਪ੍ਰਤੀਕਰਮ ਮੀਡੀਆ 'ਚ ਆਉਣਾ ਤੇ ਫਿਰ ਫੌਜ ਦੇ ਵੱਲੋਂ ਅਫੀਸ਼ੀਅਲ ਤੌਰ ਦੇ ਉੱਪਰ ਇਹ ਗੱਲ ਕਹਿਣੀ ਕਿ ਇਵੇਂ ਦਾ ਵਰਤਾਰਾ ਜਿਹੜਾ ਸੀ ਨਹੀਂ ਵਾਪਰਿਆ, ਇਹਨੇ ਬਹੁਤ ਸਾਰੇ ਕਹਿ ਸਕਦੇ ਹੋ ਕਿ ਇੱਕ ਤੱਥਾਂ ਨੂੰ ਜਾਂ ਫਿਰ ਕਹਿ ਸਕਦੇ ਹੋ ਕਿ ਬਹੁਤ ਵੱਡੀ ਇੱਕ ਚਰਚਾ ਨੂੰ ਜਨਮ ਦੇ ਦਿੱਤਾ, ਕਿਉਂਕਿ ਇਹਦੇ ਨਾਲ ਨਾਲ ਹੀ ਪਾਕਿਸਤਾਨੀ ਵਿਦੇਸ਼ ਮੰਤਰਾਲੇ ਦੇ ਵੱਲੋਂ ਸ਼ਫਾਕਤ ਅਲੀ ਖਾਨ ਜਿਹੜੇ ਨੇ ਉਹਨਾਂ ਦੇ ਵੀ ਬਿਆਨ ਆ ਗਿਆ ਕਿ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨ ਦਾ ਸਾਡੇ ਵੱਲੋਂ ਸੋਚਿਆ ਵੀ ਨਹੀਂ ਗਿਆ ਤੇ ਨਾ ਦਰਬਾਰ ਸਾਹਿਬ ਦੇ ਉੱਪਰ ਜਾਂ ਉਸ ਦਿਸ਼ਾ ਵੱਲ ਸਾਡੇ ਵੱਲੋਂ ਕੋਈ ਹਥਿਆਰ ਜਿਹੜਾ ਸੀ ਚਲਾਇਆ ਗਿਆ। ਸੋ ਇਹ ਕਿੰਨੀਆਂ ਗੱਲਾਂ ਸੱਚ ਨੇ ਇਹਦੇ ਬਾਰੇ ਤਾਂ ਬਾਅਦ ਦੇ ਵਿੱਚ ਜਾਂ ਲੰਬੇ ਸਮੇਂ ਦੇ ਵਿੱਚ ਪਰਤਾਂ ਖੁੱਲ੍ਹਦੀਆਂ ਹੁੰਦੀਆਂ ਨੇ, ਪਰ ਸਿੱਖਾਂ ਦੇ ਅੰਦਰ ਇੱਕ ਵੱਡੇ ਰੂਪ ਦੇ ਵਿੱਚ ਇਸ ਚਿੰਤਨ ਨੇ ਜਨਮ ਜ਼ਰੂਰ ਲਿਆ ਹੈ ਕਿ ਪਹਿਲੀ ਗੱਲ ਤਾਂ ਦਰਬਾਰ ਸਾਹਿਬ ਦੇ ਅੰਦਰ Air Defence System ਡਿਪਲਾਈ ਕਰਨ ਦੇ ਬਾਰੇ ਸੋਚਣਾ ਹੀ ਦਰਬਾਰ ਸਾਹਿਬ ਨੂੰ ਜੰਗ ਦੇ ਅਖਾੜਾ ਬਣਾਉਣ ਦੇ ਬਰਾਬਰ ਹੈ, ਕਿਉਂਕਿ ਦੁਸ਼ਮਣ ਨੂੰ ਤਾਂ ਬਹਾਨਾ ਮਿਲ ਜਾਵੇਗਾ ਕਿ ਜੇਕਰ ਤੁਹਾਡੇ ਧਾਰਮਿਕ ਸਥਾਨਾਂ ਦੇ ਅੰਦਰ ਫੌਜ ਦੇ ਵੱਲੋਂ ਰੱਖਿਆਤਮਕ ਪ੍ਰਣਾਲੀ ਸਥਾਪਿਤ ਕੀਤੀ ਜਾਂਦੀ ਹੈ ਤੇ ਦੁਸ਼ਮਣ ਦਾ ਫਿਰ ਹੱਕ ਬਣ ਜਾਂਦਾ ਹੈ ਕਿ ਉਸ ਰੱਖਿਆਤਮਕ ਪ੍ਰਣਾਲੀ ਨੂੰ ਨਸ਼ਟ ਕਰਨਾ।
ਸੋ ਮੈਂ ਉੱਨੀ ਸੌ ਚੁਰਾਸੀ ਦੇ ਘਟਨਾਕ੍ਰਮ ਦਾ ਪਹਿਲਾ ਹਵਾਲਾ ਦੇ ਚੁੱਕਾ ਹਾਂ। ਹੁਣ ਸਭ ਤੋਂ ਵੱਡੀ ਗੱਲ ਤਾਂ ਮੇਰੇ ਖਿਆਲ ਦੇ ਨਾਲ ਸਿੱਖ ਜਥੇਬੰਦੀਆਂ ਨੂੰ ਜਾਂ ਸੁਹਿਰਦ ਸਿੱਖ ਸਿੱਖਾਂ ਨੂੰ ਹਰ ਮੰਚ ਦੇ ਉੱਪਰ ਇਹ ਉਠਾਉਣੀ ਚਾਹੀਦੀ ਹੈ ਕਿ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਜਿਹੜਾ ਇਹ ਇਲਾਕਾ ਹੈ, ਇਹਨੂੰ ਤਾਂ ਵੈਸੇ ਨੋ ਵਾਰ ਜ਼ੋਨ, ਕਿ ਇੱਥੇ ਜੰਗ ਹੋ ਹੀ ਨਹੀਂ ਸਕਦੀ, ਇਸ ਤਰ੍ਹਾਂ ਦੇ ਨਾਲ ਇਹਨੂੰ ਡਿਕਲੇਅਰ ਕਰਨਾ ਚਾਹੀਦਾ। ਪਰ ਜੇਕਰ ਤੁਸੀਂ ਦਰਬਾਰ ਸਾਹਿਬ ਨੂੰ ਹੀ ਜੰਗ ਦਾ ਮੈਦਾਨ ਬਣਾਓਗੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਕਹਿ ਸਕਦੇ ਹੋ ਕਿ ਕਾਰਵਾਈਆਂ ਬੜੀਆਂ ਘਾਤਕ ਤੇ ਖਤਰਨਾਕ ਰੂਪ ਲੈ ਸਕਦੀਆਂ ਨੇ। ਚਾਹੀਦਾ ਤੇ ਇਹ ਹੈ ਕਿ ਦੁਨੀਆ ਦੇ ਬਹੁਤ ਸਾਰੇ ਦੇਸ਼ ਨੇ ਜਿਨ੍ਹਾਂ ਨੂੰ ਨੋ ਵਾਰ ਜ਼ੋਨ ਦੇ ਰੂਪ 'ਚ ਵੇਖਿਆ ਜਾਂਦਾ, ਚਾਹੇ ਸਵਿਟਜ਼ਰਲੈਂਡ ਦੀ ਗੱਲ ਹੋਵੇ, ਵੈਟੀਕਨ ਦੀ ਗੱਲ ਹੋਵੇ, ਇਸੇ ਤਰ੍ਹਾਂ ਹੋਰ ਵੀ ਨੇ। ਚਾਹੀਦਾ ਤੇ ਇਹ ਹੈ ਕਿ ਇਹ ਜਿਹੜੇ ਕਿਸੇ ਕੌਮ ਦੇ ਧਾਰਮਿਕ, ਮੈਂ ਸਿੱਖਾਂ ਦੀ ਗੱਲ ਨਹੀਂ ਕਰਦਾ, ਕਿਸੇ ਵੀ ਧਰਮ ਦੇ ਧਾਰਮਿਕ ਸਥਾਨ ਹੋਣ, ਉਹਨਾਂ ਨੂੰ ਇਸ ਜੰਗ ਦੀ ਸਾਰੇ ਕਹਿ ਸਕਦੇ ਹੋ ਕਿ ਅਖਾੜੇ ਤੋਂ ਦੂਰ ਰੱਖਿਆ ਜਾਵੇ। ਪਰ ਜਿਸ ਤਰ੍ਹਾਂ ਦੇ ਨਾਲ ਇਹ ਬਿਆਨਬਾਜ਼ੀ ਹੋਈ ਤੇ ਉਹਦੇ ਤੋਂ ਬਾਅਦ ਫੌਜੀ ਅਧਿਕਾਰੀਆਂ ਦੇ ਵੱਲੋਂ ਇਸ ਬਿਆਨ ਨੂੰ ਵਾਪਸ ਲਿਆ ਗਿਆ ਜਾਂ ਸਪਸ਼ਟੀਕਰਨ ਦਿੱਤਾ ਗਿਆ, ਇਹਨੇ ਬਹੁਤ ਸਾਰੀਆਂ ਕਹਿ ਸਕਦੇ ਹੋ ਕਿ ਸਿੱਖਾਂ ਦੇ ਅੰਦਰ ਸੋਚਾਂ ਨੂੰ ਜਨਮ ਜ਼ਰੂਰ ਦੇ ਦਿੱਤਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।